ਮਾਤਾ, ਸਭ ਤੋਂ ਵੱਡੀ ਗਲਤੀ ਤਾਂ ਤੂੰ ਕਰ ਰਹੀ ਐ। ਇੱਕ ਜਨਾਨੀ ਹੋਣ ਦੇ ਬਾਵਜੂਦ ਤੂੰ ਰਘਵੀਰ ਸਿੰਘ ਦਾ ਦੂਜਾ ਵਿਆਹ ਕਿਵੇਂ ਕਰ ਲਿਆ?
ਪੁੱਤ, ਮੈਂ ਆਪ ਨਹੀਂ ਕੀਤਾ, ਇਹਦੀ ਸਲਾਹ ਨਾਲ ਸਭ ਕੁ ਹੋਇਆ ਵਾ। ਇਹਨੇ ਬੇਹੋਗਲ ਸਾਨੂੰ ਕੀਤੀਆਂ ਪੜਾਈਆਂ ਵੀ ਵਿਆਹ ਕਰ ਲਓ ਮੇਰੀ ਭੈਣ ਨਾਲ, ਅਸੀਂ ਤਾਂ ਕੀਤਾ, ਆਪਣੇ ਹੱਥੀਂ ਲਿਆਈ ਆ, ਬੇਸ਼ੱਕ ਪੁੱਛ ਲਓ।
ਜਨਾਬ, ਮੈਂ ਵਿਆਹ ਕਰ ਸਕਦੀ ਆ, ਛੋਟੇ ਛੋਟੇ ਮੇਰੇ ਦੋ ਬੱਚੇ, ਮੈਂ ਤੇ ਆਪਣੇ ਬੱਚਿਆਂ ਦੀ ਖਾਤਰ ਇੰਨਾ ਜੋਤ ਸੀ ਦਿੰਦੇ ਰਹੇ, ਮੈਂ ਉਹਨਾਂ ਦਾ ਸਾਰਾ ਕੁਝ ਮੰਨਦੀ ਰਹੀ ਆ। ਮੇਰੀ ਧੌਣ ਤੇ ਗੋਡਾ ਰੱਖਿਆ ਸੀ ਉਦਣ, ਇਹ ਵਿਚਾਰੀ ਵਾਂਗੂ ਹੀ ਮੈਨੂੰ ਕਰਦੇ ਸੀ ਟੌਰਚਰ। ਮੈਂ ਮਜਬੂਰੀ ਦੀ ਮਾਰੀ ਲਿਆਈ ਸੀ ਰਿਸ਼ਤਾ ਵੀ ਮੇਰੇ ਬੱਚੇ ਤੇ ਇਹਨਾਂ ਨੇ ਮੈਨੂੰ ਦੂਰ ਕਰਾ ਦੇਣਾ। ਦੱਸੋ ਜਨਾਬ, ਬੱਚੇ ਕੋਈ ਮਾਂ ਛੱਡਦੀ ਆ ਆਪਣੇ?
ਮਾਤਾ, ਸਭ ਤੋਂ ਵੱਡੀ ਗੁਨੇਗਾਰ ਤੂੰ ਐ। ਤੂੰ ਇੱਕ ਘਰਵਾਲੀ ਦੇ ਹੁੰਦਿਆਂ ਬਾਵਜੂਦ ਤੂੰ ਦੂਜਾ ਵਿਆਹ ਕੀਤਾ, ਤੂੰ ਤੇ ਘਰ ਦੇ ਵਿੱਚ ਕਲੇਸ਼ ਖੜਾ ਕਰ ਰਹੀ ਐ।
ਮੈਂ ਨਹੀਂ ਜਨਾਬ ਕਲੇਸ਼ ਖੜਾ ਕੀਤਾ, ਇਹਨਾਂ ਨੇ ਕੀਤਾ। ਬਾਕੀ ਰਹੀ ਗੱਲ, ਜੇ ਤੁਸੀਂ ਨਹੀਂ ਨਾ ਮੇਰੇ ਤੇ ਯਕੀਨ ਹੈਗਾ ਤੇ ਆਹ ਪੁੱਛ ਲਓ, ਦੀ ਭੈਣ ਖੜੀ ਆ, ਇਹਨੂੰ ਪੁੱਛ ਲਓ, ਇਹਨੇ ਸਭ ਕੁਝ ਕੀਤਾ। ਹੁਣ ਇਹ ਰੋਕ
ਨੂੰਹ ਤੇਰੀ ਬਿਮਾਰ ਆ, ਮੁੰਡਾ ਤੇਰਾ ਹਸਪੀਟਲ ਤੋਂ ਹੁਣ ਕੱਲ ਵਾਪਸ ਆਇਆ, ਤੂੰ ਪੁਲਿਸ ਦੇ ਚੱਕਰ ਤੇ ਪਈ- ਪਈ ਫਿਰਦੀ ਆ। ਉਹ ਡਾਕਟਰਾਂ ਦੀ ਲੋੜ ਆ ਇਹਨਾਂ ਨੂੰ।
ਵੀਰੇ,
ਕੋਈ ਇਹਨਾਂ ਨੂੰ ਗੱਲ ਨਹੀਂ, ਚੰਗੀਆਂ ਭਲੀਆਂ ਜਾਣ ਕੇ ਚਰਿੱਤਰ ਕਰਨੀਆਂ ਤੈਨੂੰ ਪ- ਪੁੱਤ ਬੂਹੇ ਬਾਹਰ ਹੋਣ ਦੀ ਦੇਰ ਮੈਂ ਠੀਕ ਹੋ ਜਾਣਾ ਵਾ।
ਵੀਰੇ, ਤੇ ਮੇਰੀ ਗੱਲ ਸੁਣ, ਤੈਨੂੰ ਵੀ ਨੀ ਵਿਆਹ ਸੱਦਿਆ ਤੇ ਮੈਨੂੰ ਵੀ ਨੀ ਇਹਨਾਂ ਨੇ ਸੱਦਿਆ।
ਦੇਖ, ਉਹਦੀ ਹਾਲਤ ਹੈਗੀ ਕੋਈ ਗੱਲ ਕਰਨ ਵਾਲੀ? ਮੈਂ ਸਾਰਾ ਟੱਬਰ ਥਾਣੇ ਵਾੜ ਦੇਣਾ ਵਾ।
ਮੰਮੀ ਵੇਖ ਤੇ ਵੇਖ ਵੇਖ ਮੰਮੀ, ਪਖੰਡ ਵੇਖ ਭਾਬੀ ਦੇ ਕਿਤੇ।
ਹਾਂ,
ਤੇ ਹੋਰ ਕੀ ਡਰਾਮੇ ਕਰਦੇ ਆ ਸਰ।
ਚੁੱਪ ਕਰ ਤੂੰ, ਬਹੁਤਾ ਬੋਲਦਾ ਵਿੱਚ।
ਜਨਾਬ, ਆ ਜਿਹੜੀ ਭੈਣ ਦਾ ਤੇ ਰਿਸ਼ਤਾ ਕਰਾਇਆ, ਇਹੋ ਜਿਹੇ ਨਿਰਦਈ ਲੋਕ ਜਿਨ੍ਹਾਂ ਨੂੰ ਆਪਣੀ ਨੂੰਹ ਤੇ ਤਰਸ ਨਹੀਂ ਆਉਣ ਡਿਆ। ਉਹ ਮੇਰੇ ਖੂਨ ਦਾ ਨਾਤਾ ਸੀ, ਮੇਰੀ ਭੈਣ ਸੀ, ਇਹਨਾਂ ਤੇ ਖੂਨ ਸਫੇਦ ਕਰਾਤਾ।
ਚੁੱਪ ਕਰ ਨੀ ਕੁੜੀਏ, ਚੁੱਪ ਕਰ ਤੂੰ, ਚੁੱਪ ਕਰ।
ਆਖਣ ਵਾਲੀ ਸਹੀ ਗੱਲ ਹੈ ਵੀ ਖੂਨ ਸਫੇਦ।
ਮਾਤਾ, ਅੱਜ ਤੋਂ ਬਾਅਦ ਜੇ ਤੁਸੀਂ ਇਹਨਾਂ ਤੇ ਕੋਈ ਚੜ੍ਹਾਈ ਕੀਤੀ ਤੇ ਕੁੜੀਓ, ਜੇ ਤੁਸੀਂ ਆਪਣੇ ਅੱਜ ਤੋਂ ਬਾਅਦ ਸੱਸ ਸਹੁਰੇ ਦੇ ਉੱਤੇ ਚੜ੍ਹਾਈ ਕੋਈ ਕੀਤੀ ਤੇ ਮੈਂ ਤੁਹਾਨੂੰ ਸਾਰੇ ਟੱਬਰ ਨੂੰ ਦਰਬਾਰ ਦੇਣਾ ਜੇ। ਤੁਸੀਂ ਪੁਲਿਸ ਵਾਲੇ ਨੂੰ ਮੇਰਾ ਸਮਝਿਆ, ਮਜ਼ਾਕ ਬਣਾਇਆ ਪਿਆ ਪੁਲਿਸ ਵਾਲਿਆਂ ਤੁਸੀਂ ਤਾਂ।
ਮੇਰੇ ਮੇਰੇ ਮੈਨੂੰ ਰੱਖੜੀ ਨੀ ਤੂੰ ਬੰਨਣੀ?
ਆਹ ਵੇਖ ਮਾਤਾ, ਉਹਦਾ ਹੈ ਹਾਲ।
ਪੁੱਤ, ਕੁਛ ਨਹੀਂ ਹੋਇਆ, ਇਹ ਤੈਨੂੰ ਵਹਿਮ ਆ, ਇਹ ਵੀ ਤੇਰਾ ਨਿਕਲ ਜਾਣਾ।
ਚਲੋ ਮਾਤਾ, ਸਾਨੂੰ ਹੋਰ ਬੜੇ ਕੰਮ ਨੇ, ਤੁਸੀਂ ਤਾਂ ਵਿਹਲੇ ਬੈਠੇ ਹੋ ਸਾਰੇ।
ਨਹੀਂ ਵੀਰ, ਮੇਰੀ ਗੱਲ ਸੁਣ, ਮੈਨੂੰ ਵੀ ਨਾਲ ਲੈ ਜਾ, ਮੈਂ ਵੀ ਨਾਲ ਜਾਣਾ ਹੀ ਆ, ਮੈਂ ਵੀ ਜਾਣਾ ਹੀ ਨਾਲ।
ਚੱਲ ਜਾ, ਚੱਲ ਜਾ, ਗਲੋਂ ਲੱਥ ਮੇਰੇ ਉਸ।
ਮੈਂ ਮੈਂ ਆਪਣੇ ਪਿੰਡ ਜਾਣਾ, ਮੇਰਾ ਵੀਰ ਚੱਲ ਗਿਆ ਵਾ।
ਜਾ ਜਾ ਜਾ, ਛੱਡ ਨਹੀਂ ਜਾਵੇ।
ਉਹ ਬਸ ਕਰੋ ਹੁਣ ਤੇ ਡਰਾਮੇ ਬਸ ਕਰੋ, ਚਲ ਗਿਆ ਆਓ।
ਉਹ ਵੀਰਾ ਮੇਰਾ ਚੱਲ ਗਿਆ ਵੀਰਾ, ਉਹ ਵੀਰੇ ਨੂੰ ਰੱਖੜੀ ਬੰਨਣੀ ਸੀ।
ਬੰਨ ਲਾ ਦੀਦੀ ਵਾਲ ਹੁਣ।
ਵੇਖ ਕਿੱਡੇ ਚਲਿੱਤਰ ਕਰਨ ਡੀਆਂ ਏ।
ਤੇ ਕੀ ਕਰੀਏ, ਚਲਿੱਤਰ ਨਾ ਕਰੀਏ ਤੇ ਕੀ ਕਰੀਏ? ਉਹ ਜਿੱਦਾਂ ਦੇ ਤੁਸੀਂ ਆ ਨਾ ਸਾਰੇ ਜਾਣੇ, ਓਦਾਂ ਦਾ ਬਣ ਕੇ ਵਿਖਾਉਣਾ ਪਿਆ। ਲਾ ਲਿਆ ਜ਼ੋਰ ਜਿੰਨਾ ਲੱਗਦਾ ਸੀ। ਉਹ ਮੈਂ ਵੀ ਘੜੀ ਉਹ ਵਾਲੀ ਬਲਜੀਤ ਨਹੀਂ ਰਹੀ, ਏਦਾਂ ਹੀ ਕਰੂੰਗੀ ਹੁਣ ਮੈਂ ਵੀ।
ਹੱਦ ਹੋ ਗਈ ਮੰਮੀ, ਇਹਨੇ ਤੇ ਗਿਰਗਟ ਰੰਗ ਨਹੀਂ ਬਦਲਦਾ ਜਿੰਨੇ ਭਾਬੀ ਬਦਲਦਾ ਹੀ ਆ।
ਨਹੀਂ, ਮੈਂ ਤਾਂ ਕਦੀ ਆਏ ਹਾਏ, ਮੈਂ ਤਾਂ ਕਦੀ ਸੋਚਿਆ ਵੀ ਨਹੀਂਗਾ ਵੀ ਇਹ ਐਡੀ ਚਲਾਕ ਨਿਕਲੂਗੀ।
ਅੱਛਾ ਅੱਛਾ, ਤੁਸੀਂ ਤਾਂ ਬਦਲਿਆ ਹੀ ਨਹੀਂ।
ਤੇ ਹੋਰ ਕੀ ਮੰਮੀ।
ਮਾਰਾ ਤੇਰੇ ਤੇਰੇ ਵੱਲ ਵੇਖ ਕੇ ਹੀ ਹੋਈ ਆ ਮੈਂ ਚਲਾਕ। ਪਹਿਲੇ ਵਰਗੀ ਬਲਜੀਤ ਨਹੀਂ ਰਹੀ ਹੈਗੀ। ਹੁਣ ਜਦੋਂ ਵੀ ਪੁਲਿਸ ਆਇਆ ਕਰੂਗੀ ਨਾ, ਆਹੋ ਕੰਮ ਕਰਿਆ ਕਰਨਾ, ਵਾਲ ਖਿਲਾਰ ਕੇ ਬਹਿ ਜਾ ਕਰਨਾ।
ਨਹੀਂ, ਕਿੰਨਾ ਕੁ ਚਿਰ ਵਾਲ ਖਿਲਾਰੇਂਗੀ, ਕੀ ਕਰ ਲੇਂਗੀ? ਆਸ ਆਖਰ ਇੱਕ ਦਿਨ ਪਤਾ ਲੱਗਣਾ ਹੀ ਆ ਤੇਰਾ।
ਤੇ ਮਾਤਾ ਕਿੱਦਾਂ ਪਤਾ ਲੱਗ ਜੂਗਾ? ਉਹ ਕੋਈ ਸਬੂਤ ਹੈਗਾ? ਕੋਈ ਸਬੂਤ ਹੈਗਾ ਤੇਰੇ ਤੋਂ?
ਕੋਈ ਗੱਲ ਨਹੀਂ, ਸਾਰੇ ਸਬੂਤ ਇਕੱਠੇ ਹੋ ਜਾਣੇ ਆ, ਤੂੰ ਟੈਨਸ਼ਨ ਨਾ ਲੈ।
ਏਦਾਂ ਕਰ ਮਾਤਾ, ਤੂੰ ਸਬੂਤ ਇਕੱਠੇ ਕਰਦੀ ਰਹੋ, ਜਿਹੜੀਆਂ ਚਲਾਕੀਆਂ ਤੁਸੀਂ ਕਰਦੇ ਜੇ ਨਾ, ਉਹਨਾਂ ਤੋਂ ਵਾਕਬ ਆਪਾਂ ਵੀ ਹੋ ਗਏ। ਜੇ ਤੂੰ ਏਦਾਂ ਬਹਾਨੇ ਮਾਰ ਕੇ ਪੁੱਛ ਨਾ ਤੇ ਦੱਸਣ ਵਾਲੇ ਨਹੀਂ, ਤੇ ਤੈਨੂੰ ਦੱਸਦੀ ਅਸੀਂ ਕੀ ਕਰਨਾ ਅੱਗੇ।
ਨਹੀਂ ਨਹੀਂ, ਤੂੰ ਤਾਂ ਰਹਿਣ ਹੀ ਦੇ ਫਸਾਦ ਦੀ ਜਿਹੜੇ ਸਾਰੇ ਤੇ ਫਸਾਦ ਤੇਰੇ ਹੀ ਪਏ ਇੱਥੋਂ ਤੱਕ ਆਉਣ ਡਏ ਆ। ਜੇ ਅਸੀਂ ਤੇਰੇ ਨਾਂ ਮਗਰ ਲੱਗਦੇ ਤੇ ਨਾ ਦਿਨ ਵੇਖਣਾ ਪੈਂਦਾ ਸਾਨੂੰ।
ਐਨੂੰ ਮੂਈ ਜੀ ਨੂੰ ਮਗਰ ਲਾ ਲਿਆ ਨਾ ਝੱਟ ਗੱਲਾਂ ਤੇ। ਇੱਥੋਂ ਸੋਚ, ਦਿਮਾਗ ਮਾਤਾ ਤੇਰਾ ਆਪਣਾ ਨਹੀਂ ਹੈਗਾ। ਜਿਹੜੀ ਮੇਰੀ ਨਹੀਂ ਬਣੀ, ਇੱਕ ਮਾਂ ਦੇ ਢਿੱਡੋਂ ਹੀ ਜਨਮ ਲਿਆ, ਤੇਰੀ ਬਣ ਜੂ। ਵੇਖੇ ਕਿਦਾਂ ਤੁਹਾਡੇ ਢੂਏ ਭੰਨ ਕੇ ਜਾਂਦੀ, ਲੱਤ ਮਾਰ ਕੇ ਜਾਂਦੀ।
ਆ ਦੇਖ ਲਾ ਮੰਮੀ, ਦੇਖ ਲਾ ਹਾਲ। ਆਪੋ ਨਹੀਂ ਲੱਗੀ ਪਹਿਲਾਂ ਮਗਰ, ਹੁਣ ਤੂੰ ਉਧਰ ਲੱਗ ਗਈ ਆ। ਕੀ ਹੈ ਹੁਣ ਮੈਨੂੰ ਦੱਸਦੀ ਮੰਮੀ ਮੈਂ ਮਗਰ ਲੱਗੀ ਆ, ਦੇਖ ਲੋ ਹਾਲ।
ਕੋਈ ਨਹੀਂ।
ਨਹੀਂ,
ਉਹਨੂੰ ਆਪਣਾ ਘਰ ਦੇਖਦਾ ਵਾ, ਤੈਨੂੰ ਘਰ ਨਹੀਂ ਦੇਖਦਾ।
ਆਹੋ ਦੇਖਦਾ ਵਾ ਘਰ। ਉਹ ਚੁੱਪ ਕਰ ਜਾਵੇ ਤੂੰ, ਬਹੁਤੀਆਂ ਗੱਲਾਂ ਵਾਲਿਆ, ਜਾ ਕੇ ਤੇ ਮੂੰਹ ਧੋ।
ਹਾਂ।
ਪੁਲਿਸ ਸਾਹਮਣੇ ਤੈਨੂੰ ਕੋਈ ਗੱਲ ਨਹੀਂ ਆਉਂਦੀ, ਹੁਣ ਲੱਗਾ ਤੂੰ ਚੰਬਲਣ ਮਹਾਂਕ ਜੇ।
ਅਸੀਂ ਤੇਰੇ ਵਾਂਗੂ ਚਲਾਕੀਆਂ ਨਹੀਂ ਕਰਦੇ।
ਤੁਹਾਨੂੰ ਵੀ ਕਿਹੜੀ ਗੱਲ ਆਈ ਪੁਲਿਸ ਸਾਹਮਣੇ? ਤੁਹਾਨੂੰ ਨਹੀਂ ਗੱਲ ਆਈ ਕੋਈ ਵੀ।
ਆ
ਉਹ ਮੈਂ ਤਾਂ ਆਪਣਾ ਜਲਵਾ ਵਿਖਾ ਲਿਆ ਵਾ, ਉਹ ਜੋ ਮੈਂ ਕਰਨਾ ਚਾਹੁੰਦੀ ਮੈਂ ਕਰਤਾ, ਮੈਂ ਪੁਲਿਸ ਤੋਂ ਬਚ ਗਈ ਆ ਨਾ।
ਕਿੰਨਾ ਕੁ ਤੇ
ਹਾਂ, ਹੈ ਹੋਈ ਗੱਲ ਕਿ ਪੁਲਿਸ ਸਾਹਮਣੇ ਕਰਕੇ ਵਿਖਾਉਂਦੇ ਨਾ, ਫਿਰ ਤੁਹਾਨੂੰ ਦੱਸਦੇ।
ਬਸ। ਕਿਉਂ ਕਰਾਂ? ਕਿਉਂ ਕਰਾਂ?
ਉਹ ਮੈਨੂੰ ਜਦੋਂ ਉਹਨੇ ਦਬਕਾ ਮਾਰਿਆ ਤੇ ਮੈਨੂੰ ਤਾਂ ਲੱਗਦਾ ਸੀ ਇਹਨਾਂ ਦੇ ਮੂੰਹ ਤੇ ਨਿਕਲ ਜਾਣੇ ਉਹ।
ਨਹੀਂ, ਤੁਰੀ ਚੱਲ, ਗਲਤੀ ਤੇ ਮੇਰੇ ਕੋ ਹੋ ਗਈ ਆ ਜਿਹੜੀ ਮੈਂ ਤੇਰੇ ਮਗਰ ਲੱਗ ਗਈ। ਮੇਰੀ ਤਾਂ ਉਹ ਗੱਲ ਹੋਈ ਆ, ਹੱਥਾਂ ਦੇ ਦਿੱਤੀਆਂ ਮੂੰਹ ਨਾ ਖੋਲਣੀਆਂ ਪਈਆਂ। ਮੈਂ ਤਾਂ ਵੇਲੇ ਨੂੰ ਪਛਤਾਉਣ ਡਈ ਆ ਵੀ ਤੇਰੇ ਮਗਰ ਲੱਗ ਕੇ ਤਾਂ ਉਹ ਗੱਲ ਮੈਂ ਆਪਣਾ ਘਰ ਉਜਾੜ ਕੇ ਬਹਿ ਗਈ ਆ।
ਚਲਾ ਦੀਦੀ, ਇਹਨਾਂ ਦੀਆਂ ਸੁਣਨੀਆਂ।
ਘਰ ਜਾੜਿਆ ਘਰ ਤੇ ਮਾਤਾ ਤੂੰ ਜਾਣਿਆ, ਤੇਰਾ ਤਾਂ ਦਿਮਾਗ ਵੈਸੇ ਮੋਟਾ ਵਾ।
ਉਹ ਪਰੇ ਹਟ ਜੋ।
ਚਲੋ ਨੀ ਚਲੋ, ਮੇਰਾ ਮੋਟਾ, ਤੁਸੀਂ ਮੇਰੇ ਮੁੰਡੇ ਨੂੰ ਮੰਜੇ ਤੇ ਜੂ ਪਾਤਾ।
ਹਾਂ।
ਜੇ ਉਹ ਠੀਕ ਹੁੰਦਾ ਤਾਂ ਤੁਹਾਡੀਆਂ ਗੁੱਤਾਂ ਨੂੰ ਵਾਲ ਨਾ ਦਿੰਦਾ ਤਾਂ ਤੁਸੀਂ ਮੈਨੂੰ ਆਖਦੀਆਂ।
ਉਹ ਮਾਤਾ ਇੱਥੇ ਚੁੱਪ ਕਰ ਜਾ। ਉਹ ਜਿੱਦਾਂ ਉਹਦੇ ਸਿਰ 'ਚ ਵੱਜੀ ਨਾ, ਉਹ ਨਾ ਹੋਵੇ ਕਿਤੇ ਤੁਹਾਡੇ ਸਿਰ 'ਚ ਵੀ ਵੱਜੇ।
ਮੁੰਡਾ ਨਹੀਂ
ਉਹੀ ਭੋਲਾ ਸੀ ਤੇ ਵਸਾ ਕੇ ਤੁਸੀਂ ਮਾਰਤਾ। ਮੈਨੂੰ ਮਾਰ ਕੇ ਦੱਸੋ, ਤੁਹਾਨੂੰ ਮੈਂ ਨਾ ਤੁਹਾਡੀਆਂ ਗੁੱਤਨੀਆਂ ਬੰਨ ਕੇ ਤੁਹਾਡੀਆਂ ਟੱਕਰਾਂ ਲਵਾਈਆਂ ਤਾਂ ਮੈਨੂੰ ਵੀ ਤੁਸੀਂ ਨਾ ਕਿਹੋ।
ਆਹ ਖਲੋਤੀਆਂ ਇੱਥੇ
ਹਾਂ,
ਤਾਂ ਹੀ ਤਾਂ ਮਾਰਿਆ ਨਹੀਂਗਾ, ਵੀ ਜੇ ਮਾਰਦੇ ਤਾਂ ਮੈਨੂੰ ਤੇ ਮਾਰ ਕੇ ਮੰਜੀ ਤੇ ਪਤਾ ਕਰ ਲਾ ਜੋ ਹੁੰਦਾ ਹੀ, ਲਾ ਲਾ ਜੋ।
ਆ ਹੁਣ
ਆ ਜਾ ਦੀਦੀ,
ਗੁਰਮੀਤ
ਚਲੋ ਨੀ ਚੱਲ, ਤੁਰੀ ਚੱਲ ਤੂੰ, ਜਿਹੜੇ ਹੱਥ ਮਾਰ ਮਾਰ ਗੱਲਾਂ ਕਰਦੀ ਤੂੰ।
ਆ ਜਾ।
ਇਹ ਕਿਤੇ ਕਿੱਥੋਂ ਬਲੱਛਣੀਆਂ ਆ ਗਈਆਂ ਕਿਤੇ।
ਮੰਮੀ ਵੇ ਸਾਹ ਨਾਲ ਤੁਰੀਆਂ ਫਿਰਦੀਆਂ ਕਿਤੇ, ਐ ਟੱਕਰਾਂ ਮਾਰਦੀਆਂ ਗਾੜੀਆਂ ਵੀ
ਕਿੱਦਾਂ ਡਰਾਮੇ ਕਰ
ਹੈਂ?
ਆਓ ਜਿੰਨੇ ਆਉਣਾ ਕਰ ਲੈ ਮੈਨੂੰ।
ਆ ਜਿਹੜੀ ਗੁਰਮੀਤ ਵਾ, ਤੈਨੂੰ ਮੈਂ ਬਥੇਰਾ ਵੜਦੀ ਰਹੀ ਆ ਵੀ ਇਹਨੂੰ ਅੱਗ ਲਾ, ਇਹਨੂੰ ਰੱਸਾ ਪਾ ਇਹਨੂੰ।
ਆ ਮੰਮੀ ਦੇਖ ਲੋ, ਹੱਦ ਹੋ ਗਈ ਇਹਨਾਂ ਵਾਲੀ। ਤੁਸੀਂ ਵੀ ਕੁਝ ਬੋਲਦੇ ਨਹੀਂ ਹੋ, ਇਹ ਵੀ ਅੱਗੇ ਅੱਗੇ ਵਧੀ ਜਾਂਦੀਆਂ ਦਿਨ ਬ ਦਿਨ।
ਨੀ ਮੈਂ ਕੀ ਬੋਲਾਂ ਕੁੜੀਏ, ਉਹ ਗੱਲ ਵੀ ਹੁਣ ਪੁਲਿਸ ਆਣ ਕੇ ਵੇ ਡਰਾਵੇ ਦੇ ਕੇ ਗਈ ਆ, ਕਿੱਦਾਂ ਗੈਰ ਕਾਨੂੰਨੀ ਆਂਦੇ ਕੰਮ ਵਾ, ਤੁਸੀਂ ਵਿਆਹ ਕਰ ਲਿਆ। ਵਿਆਹ ਹੁਣ ਮੈਂ ਤੇਰੀ ਭੈਣ ਨੇ ਕਿਹਾ ਤੇ ਕਰ ਲਿਆ, ਮੈਨੂੰ ਕੀ ਪਤਾ ਵੀ ਇਹ ਕਾਨੂੰਨ ਕੀ ਹੁੰਦਾ ਤੇ ਕੀ ਨਹੀਂ ਹੁੰਦਾ। ਮੈਂ ਧੀਏ ਬੁੱਢੀ ਠੇਰੀ ਹੈਗੀ ਆ, ਮੈਨੂੰ ਇਹੋ ਜਿਹੀਆਂ ਗੱਲਾਂ ਦਾ ਪਤਾ ਨਹੀਂ ਜਿਹੜੀਆਂ ਮੇਰੇ ਘਰ ਹੋਣ ਡਈਆਂ।
ਤੇ ਕਿਉਂ ਮੰਮੀ, ਜਦੋਂ ਵਿਆਹ ਕੀਤਾ ਸੀ ਉਦੋਂ ਨਹੀਂ ਸੀ ਤੁਹਾਨੂੰ ਪਤਾ ਲੱਗਦਾ, ਹੁਣ ਤੁਹਾਨੂੰ ਪਤਾ ਲੱਗ ਗਿਆ ਆ।
ਪੁੱਤ, ਜੇ ਮੈਨੂੰ ਪਤਾ ਹੁੰਦਾ ਤੇ ਮੈਂ ਉਹ ਗੱਲ ਇਹ ਚੱਕਰਾਂ 'ਚ ਪੈਂਦੀ ਕਿਉਂ? ਆ ਤੇਰੀ ਭੈਣ ਦੀਆਂ ਪਿੱਤੀਆਂ ਪੜਾਈਆਂ ਮੇਰੇ ਗਾੜੀ ਆਈਆਂ ਈ।
ਉਦੋਂ ਤੇ ਬੜੀ ਗਾਂਹ ਗਾਂਹ ਹੋ ਕੇ ਤੇ ਵਿਆਹ ਕਰਦੀ ਸੀ ਤੇ ਹੁਣ ਦੇਖ ਲਓ ਇਹਦੇ ਹਾਲ।
ਤੇ ਹੁਣ ਵੇਖ ਲਾ ਹਾਂ, ਸਾਡੇ ਵਿਰੁੱਧ ਹੋ ਗਈ।
ਮੇਰੀ ਸੁਣ ਗੱਲ ਭਾਬੀ, ਤੂੰ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ। ਜੇ ਇਸ ਬਾਈ ਵਾਲੇ ਕੇਸ ਤੋਂ ਬਚ ਜਾਣਗੇ ਨਾ, ਤੂੰ ਟੈਨਸ਼ਨ ਨਾ ਲੈ, ਬਚਣ ਨਾ ਮੈਂ ਦਿੰਦਾ ਹੀ ਨਹੀਂ ਕਿਸੇ ਤਰੀਕੇ ਨਾਲ। ਵੀਰ ਨੂੰ ਇੱਕ ਵਾਰੀ ਉੱਠ ਲੈਣ ਦੇ ਨੂੰ, ਦੂਜੇ ਕੇਸ 'ਚ ਫਸਾਵਾਂਗੇ ਕਿਸੇ ਨਾ ਕਿਸੇ 'ਚ।
ਉਹ ਵੀਰੇ, ਜਿਹੜਾ ਉਹਨਾਂ ਨੇ ਜ਼ੁਲਮ ਕੀਤਾ ਉਹਦੀ ਤੇ ਆਪਾਂ ਉਹਨਾਂ ਨੂੰ ਸਜ਼ਾ ਦਵਾ ਨਹੀਂ ਸਕੇ, ਤੇ ਜਿਹੜਾ ਨਹੀਂ ਕੀਤਾ ਉਹ ਚ ਕਿੱਦਾਂ ਫਸਾ ਦਾਂਗੇ ਆਪਾਂ?
ਧੀਏ, ਸਾਰੀਆਂ ਸਜ਼ਾ ਨੂੰ ਮਿਲਣਗੀਆਂ। ਇਹ ਸਾਲਾ ਜਿਹੜੀ ਦੀਆਂ ਭੂਤਰੀਆਂ ਨਾ ਏਡੇ ਚਰਿੱਤਰ ਕਰਦੀਆਂ, ਵੇਲਾ ਅੰਦਰ ਕੀ ਕੋ ਕਰਦੀਆਂ ਗਈਆਂ ਪੁਲਿਸ ਵਾਲੇ ਦੇ ਸਾਹਮਣੇ। ਕਦੀ ਨਾ ਕਦੀ ਸੱਚਾਈ ਸਾਹਮਣੇ ਆਊਗੀ ਨਾ ਇਹਨਾਂ ਦੀ।
ਉਹ ਮੰਮੀ, ਕੁਛ ਨਹੀਂ ਹੋਣਾ ਹੈਗਾ, ਅੱਜ ਜਿੱਦਾਂ ਦੇ ਡਰਾਮੇ ਕਰਦੀਆਂ ਨਾ।
ਦੀਦੀ, ਮੰਨ ਗਈ ਵੈਸੇ ਮੈਂ ਤੁਹਾਡੀ ਐਕਟਿੰਗ ਨੂੰ। ਵਿੱਚੋਂ ਵਿੱਚ ਨਾ ਮੇਰਾ ਦਿਲ ਡਰੇ, ਮੈਂ ਕਿਹਾ ਝੂਠ ਦੇ ਪੈਰ ਨਹੀਂ ਹੁੰਦੇ, ਜੇ ਕਿਤੇ ਥੋੜਾ ਜਿਹਾ ਵੀ ਦੀਦੀ ਥਿੜਕ ਗਈ ਇੱਥੇ ਹੀ ਫੜੇ ਜਾਵਾਂਗੇ। ਦਿਲ ਤੇ ਡਰਦਾ ਹੀ ਅੰਦਰੋਂ ਅੰਦਰ ਵੀ ਕੁਛ ਨਾ ਕੁਛ ਤੇ ਕਰਨ ਵਾਲੇ ਆ, ਇਹ ਕੋਈ ਪਲਾਨ ਕਰਦੇ ਫਿਰਦੇ ਆ, ਚੁੱਪ ਤੇ ਬਹਿਣ ਵਾਲੇ ਨਹੀਂ। ਚੱਲ ਮੌਕੇ ਤੇ ਧਿਆਨ ਪੈ ਗਿਆ ਮੇਰਾ ਪੁਲਿਸ ਤੇ। ਜੇ ਦੀਦੀ ਤੁਸੀਂ ਆਹ ਕੰਮ ਨਾ ਨਾ ਕਰਦੇ, ਸੱਚੀ ਹੁਣ ਤੇ ਆਪਾਂ ਦੋਨਾਂ ਨੇ ਜੇਲ੍ਹ 'ਚ ਬੈਠੀਆਂ ਹੋਣਾ ਸੀ ਜਾਂ ਉਹਨਾਂ ਦੀ ਗੱਡੀ 'ਚ ਜਾਂਦੀਆਂ ਹੋਣਾ ਸੀ।
ਉਹ ਗੁਰਮੀਤ, ਉਹਨਾਂ ਨੇ ਤੈਨੂੰ ਕੁਛ ਨਹੀਂ ਕਹਿਣਾ, ਉਹ ਸਾਰੀ ਕਾਰਵਾਈ ਮੇਰੇ ਤੇ ਹੋਣੀ ਸੀ।
ਮੈਨੂੰ ਕਿਉਂ ਨਹੀਂ ਕਹਿਣਾ ਸੀ?
ਹਾਏ ਹਾਏ, ਨਾਲੇ ਤੇਰੇ ਨਿਆਣੇ, ਨਾਲੇ ਤੂੰ ਕਿਹੜਾ ਕੁਛ ਕਿਹਾ ਸੀ? ਤੂੰ ਤੇ ਲਾਗੇ ਖਲੋਤੀ ਸੀ ਸਿਰਫ। ਉਹ ਗਮਲਾ ਤੇ ਮੈਂ ਮਾਰਿਆ ਸੀ ਰਘਬੀਰ ਦੇ ਸਿਰ ਦੇ ਵਿੱਚ। ਨਾਲੇ ਜਦੋਂ ਤੂੰ ਪੁਲਿਸ ਵੇਖ ਲਈ ਨਾ, ਤੇ ਮੈਂ ਉਸੇ ਵੇਲੇ ਸਕੀਮ ਲੜ ਲਈ ਲੜਾ ਲਈ। ਮੈਨੂੰ ਪਤਾ ਸੀ ਇਹੋ ਕੰਮ ਕਰਨਾ ਪੈਣਾ, ਨਹੀਂ ਤੇ ਇਹਨਾਂ ਨੇ ਮੇਰਾ ਖਹਿੜਾ ਨਹੀਂ ਛੱਡਣਾ। ਇਹ ਜ ਮੈਂ ਜਦੋਂ ਸ਼ਦਾ ਕੁੱਟਣ ਲੱਗੀ ਨਾ, ਇਨ ਇਹਨਾਂ ਨੂੰ ਤੇ ਪਤਾ ਸੀ ਵੀ ਮੈਂ ਠੀਕ ਵਾਂ, ਪਰ ਪੁਲਿਸ ਵਾਲਿਆਂ ਨੂੰ ਥੋੜੀ ਪਤਾ ਸੀ ਵੀ ਮੈਂ ਠੀਕ ਆ ਕਿ ਨਹੀਂ।
ਸਹੀ ਗੱਲ। ਹੋ ਦੀਦੀ ਉਹ ਨਾ ਨਾ ਹੋ ਹੈਰਾਨ ਪਰੇਸ਼ਾਨ ਗਏ ਵੀ ਇਹ ਬਣ ਕੀ ਡਿਆ ਵਾ।
ਪਰ ਕੋਈ ਗੱਲ ਨਹੀਂ, ਸਾਡੀ ਜਾਨ ਬਚ ਗਈ ਨਾ। ਕਹਿੰਦੇ ਨੇ ਨਾ, ਜਾਨ ਬਚੇ ਤੇ ਲੱਖੋਂ ਪਾਏ, ਲੋਟ ਕੇ ਬੁੱਧੂ ਘਰ ਕੋ ਆਏ, ਸਾਡਾ ਉਹ ਹਾਲ ਹੋਇਆ ਈ ਓ।
ਪਰ ਦੀਦੀ ਹੁਣ ਤੇ ਜਾਨ ਬਚ ਗਈ, ਠੀਕ ਆ, ਪਰ ਕੱਲ ਨੂੰ ਜੇ ਭਾਜੀ ਨੇ ਬਿਆਨ ਦੇਤੇ ਫੇਰ ਆਪਣਾ ਕੀ ਬਣੂਗਾ? ਉਹ ਤੇ ਪੱਕਾ ਸਬੂਤ ਆ।
ਹਾਏ ਹਾਏ, ਕੋਈ ਗੱਲ ਨਹੀਂ, ਪੱਕਾ ਸਬੂਤ ਆ ਤੇ ਫੇਰ ਕੀ ਹੋ ਗਿਆ? ਆਏ ਹੁਣ ਦੀ ਘੜੀ ਤਾਂ ਆਪਾਂ ਬਚੇ ਹੀ ਆ ਨਾ। ਨਾਲੇ ਰਘਬੀਰ ਨੂੰ, ਉਹਨੂੰ ਤੇ ਮੈਂ ਠੀਕ ਹੋਣ ਹੀ ਨਹੀਂ ਦੇਣਾ, ਉਹਨੂੰ ਇਸ ਤਰ੍ਹਾਂ ਹੀ ਰੱਖਣਾ ਹੁਣ। ਕੋਈ ਗੱਲ ਨਹੀਂ, ਦਵਾਈਆਂ ਦਵਾਈਆਂ ਤਾਂ ਉਹਨਾਂ ਦੇਣੀਆਂ ਹੀ ਆ, ਉਹ ਚ ਰਲਾ ਲੂ ਕੇ ਦਵਾਈਆਂ ਦਾ ਛਦਾ ਕਰ ਛੜਾਂਗੇ ਕਿ ਫਿਰ ਕੀ ਕਰਨਾ ਵਾ।
ਹਾਏ, ਕਿੰਨੇ ਦਿਨ ਹੋ ਗਏ ਆ, ਪਤਾ ਨਹੀਂ ਕੀ ਗੱਲ ਆ, ਇਹਨਾਂ ਨੂੰ ਹੋਸ਼ ਹੀ ਨਹੀਂ ਆਉਂਦੀ। ਹਾਏ ਸੱਚਿਆ ਪਾਤਸ਼ਾਹ, ਹੁਣ ਤੇ ਬਸ ਕਰ, ਹੋਰ ਨਾ ਤੂੰ ਇਮਤਿਹਾਨ ਲੈ, ਹੁਣ ਠੀਕ ਕਰ ਦੇ ਇਹਨਾਂ ਨੂੰ, ਹੋਸ਼ ਆ ਜਾਵੇ। ਮੈਂ ਤੇ ਕਹਿੰਨੀ ਆ, ਕਿੰਨੇ ਦਿਨ ਹੀ ਹੋ ਗਏ ਆ ਇਹਨਾਂ ਨੂੰ ਇਦਾਂ ਹੀ, ਨਾ ਕੁਝ ਖਾਦਾ ਨਾ ਕੁਝ ਪੀਤਾ, ਬਸ ਇਦਾਂ ਹੀ ਲੰਮੇ ਪਏ ਆ, ਨਾ ਕੁਝ ਬੋਲਦੇ ਆ। ਕੀ ਕਰਾਂ ਮੈਂ?
ਰਘਵੀਰ, ਹਾਏ ਹੋਸ਼ ਆ ਗਈ ਤੁਹਾਨੂੰ? ਠੀਕ ਆ ਤੁਸੀਂ? ਉੱਠੋ, ਹੋਸ਼ ਆ ਗਈ ਤਾਂ ਮੰਮ- ਮੰਮੀ ਨੂੰ ਦੱਸ ਕੇ ਆਉਣੀ ਮੈਂ।
ਦਾਲ ਕੱਦੂ ਬਣਾ ਲਿਆ ਵਾ ਤੇ ਚੱਲ ਹੁਣ ਕਰੇਲੇ ਬਣਾ ਲੈਣੀ ਆ। ਇਹਨਾਂ ਦੇ ਹੱਥੋਂ ਤੇ ਮੇਰਾ ਰੋਟੀ ਖਾਣ ਨੂੰ ਜੀ ਕਰਦਾ, ਕੋਈ ਪਤਾ ਨਹੀਂ ਦੋਵੇਂ ਰਲੀਆਂ ਵਾ। ਉਹ ਗੱਲ ਸਾਡੀ ਦਾਲ ਸਬਜ਼ੀ ਚ ਕੁਛ ਪਾ ਦੇਣ ਤਾਂ ਸਾਨੂੰ ਬੰਨੇ ਕਰ ਦੇਣ। ਇਹਨਾਂ ਦਾ ਕੋਈ ਭਰੋਸਾ ਨਹੀਂਗਾ, ਜਿੱਦਾਂ ਦੀ ਆਪ ਹੀ ਚੰਗਾ ਪਕਾ ਕੇ ਖਾਣੀਆਂ।
ਮੰਮੀ।
ਹਾਂ ਹਾਂ।
ਮ- ਮੰਮੀ, ਮੈਂ ਨਾ ਲਾਗੇ ਬੈਠੀ, ਰਘਵੀਰ ਨੂੰ ਨਾ ਹੋਸ਼ ਆ ਗਿਆ, ਚਲੋ ਮੇਰੇ ਨਾਲ।
ਨਹੀਂ ਚੱਲ ਸ਼ੁਕਰ ਵਾ ਪ੍ਰਮਾਤਮਾ ਦਾ, ਉਹ ਗੱਲ ਲੱਖ ਲੱਖ ਸ਼ੁਕਰ ਵਾ।
ਚਲੋ।
ਚੱਲ ਵੇਖਾਂ। ਰਘਬੀਰ, ਰਘਬੀਰ, ਮੇਰਾ ਪੁੱਤ ਠੀਕ ਹੋ ਗਿਆ ਵਾ? ਸ਼ੁਕਰ ਆ ਪ੍ਰਮਾਤਮਾ ਦੇ ਘਰ ਨੂੰ। ਮਾਲਕਾ ਤੇਰਾ ਸ਼ੁਕਰ ਸ਼ੁਕਰ, ਲੱਖ ਲੱਖ ਸ਼ੁਕਰ ਵਾ, ਮੇਰੇ ਪੁੱਤ ਨੂੰ ਹੋਸ਼ ਆਈ ਆ। ਪੁੱਤ ਪਾਣੀ ਲਿਆਵਾਂ?
ਕੌਣ ਤੁਸੀਂ?
ਹਾਏ ਹਾਏ ਵੇ ਮੈਂ ਤੇਰੀ ਮਾਂ ਵਾਂ, ਤੈਨੂੰ ਮੇਰੀ ਪਛਾਣ ਨਹੀਂ ਆਉਂਦੀ? ਚੰਗੀ ਤਰ੍ਹਾਂ ਵੇਖ ਪੁੱਤ, ਮੈਂ ਤੇਰੀ ਮਾਂ ਵਾਂ। ਕਿਉਂ ਨਹੀਂ ਤੈਨੂੰ ਪਤਾ ਲੱਗਣ ਡਿਆ?
ਮੰਮੀ, ਆ ਕੀ ਹੋਇਆ ਇਹਨਾਂ ਨੂੰ?
ਕੀ ਪਤਾ। ਕੋਈ ਨਹੀਂ ਪੁੱਤ, ਕੁਛ ਨਹੀਂ ਹੋਇਆ, ਖਰਿਆ ਠੀਕ ਹੋਇਆ ਨਹੀਂ ਚੰਗੀ ਤਰ੍ਹਾਂ ਤਾਂ ਕਰਕੇ ਡਿਆ ਵਾ। ਚੰਗੀ ਤਰ੍ਹਾਂ ਬਹੂਗਾ, ਵੇਖੂਗਾ, ਫੇਰ ਪਤਾ ਲੱਗਣਾ ਇਹਨੂੰ।
ਆਂਟੀ, ਕੌਣ ਜੀ ਤੁਸੀਂ?
ਹਾਏ ਹਾਏ ਵੇ ਮੈਂ ਤੇਰੀ ਮਾਂ ਵਾਂ, ਮੈਨੂੰ ਤੂੰ ਕਿਉਂ ਨਹੀਂ ਪਛਾਣਨ ਡਿਆ? ਤੈਨੂੰ ਮੇਰੀ ਪਛਾਣ ਨਹੀਂ ਗਈ? ਆਹ ਕੌਣ ਆ?
ਪਤਾ ਨਹੀਂ ਮੈਨੂੰ ਕੌਣ ਵਾ ਇਹ।
ਵੇ ਤੇਰੀ ਵਹੁਟੀ ਆ।
ਹਾਏ ਮੰਮੀ, ਆ ਕੀ ਹੋ ਗਿਆ ਇਹਨਾਂ ਨੂੰ?
ਵੇ ਦਿਮਾਗ ਤੇ ਮਾੜਾ ਜਿਹਾ ਜ਼ੋਰ ਦੇ, ਵੇ ਸਾਨੂੰ ਯਾਦ ਕਰ। ਤੇਰੇ ਸਿਰ ਤੇ ਤਾਂ ਅਸੀਂ ਉੱਡੇ ਫਿਰਨ ਡੇ, ਜੇ ਤੂੰ ਨਾ ਸਾਨੂੰ ਚੇਤੇ ਕੀਤਾ ਤਾਂ ਅਸੀਂ ਕੀ ਕਰਾਂਗੇ?
ਮਾਤਾ, ਨਾ ਰੌਲਾ ਪਾ, ਮੇਰਾ ਸਿਰ ਦੁਖਣ ਡਿਆ ਈ ਓ।
ਮੰਮੀ।
ਇਹ ਕੀ ਬਣ ਗਿਆ?
ਤੇ ਹੋਰ ਕੀ ਆ, ਇਹਨਾਂ ਨੂੰ ਤਾਂ ਯਾਦ ਹੀ ਨਹੀਂ ਉਹ ਕੁਝ ਵੀ।
ਵੇ ਇਹਦਾ ਵੀ ਨੀ ਤੈਨੂੰ ਚੇਤਾ?
ਮਾਤਾ, ਮੈਂ ਨਹੀਂ ਪਛਾਣਦਾ, ਕੌਣ ਤੁਸੀਂ?
ਹਾਏ ਰੱਬਾ, ਮੈਂ ਕੀ ਕਰੂੰਗੀ?
ਕਿੱਥੇ ਆ ਮੈਂ?
ਹਾਏ ਹਾਏ, ਤੂੰ ਆਪਣੇ ਘਰ ਵਾਂ, ਆਪਣੇ ਕਮਰੇ 'ਚ ਵਾਂ, ਹੋਰ ਤੂੰ ਕਿੱਥੇ ਆ?
ਇਹ ਤੁਹਾਡਾ ਹੀ ਘਰ ਆ। ਕੀ ਹੋ ਗਿਆ ਤੁਹਾਨੂੰ?
ਮੇਰਾ ਘਰ ਵਾ ਇਹ।
ਹੋਰ ਕਿਹਦਾ ਘਰ ਵਾ? ਕਾਕਾ ਏਦਾਂ ਨਾ ਕਰ, ਤੂੰ ਤੇ ਨਹੀਂ ਕਿਤੇ ਮੈਨੂੰ ਝੂਠ ਬੋਲਣ ਡਿਆ? ਏਦਾਂ ਨਾ ਕਰ, ਮੈਨੂੰ ਤਾਂ ਡਰ ਹੀ ਆਈ ਜਾਣ ਡਿਆ, ਤੂੰ ਕਹਿਣ ਡਿਆ ਮੈਂ ਤੈਨੂੰ ਪਛਾਣਦਾ ਨਹੀਂਗਾ।
ਮੰਮੀ
ਮੈਂ ਕਿੱਥੇ ਆ?
ਮੰਮੀ, ਡਾਕਟਰ ਨੂੰ ਬੁਲਾਈਏ ਆਪਾਂ। ਇਹ ਤੇ ਕਿਸੇ ਨੂੰ ਪਛਾਣਦੇ ਨਹੀਂ ਪਏ, ਇਹਨਾਂ ਨੂੰ ਕੀ ਹੋ ਗਿਆ ਆ? ਇਹ ਤੇ ਕਿਸੇ ਨੂੰ ਪਛਾਣਦੇ ਨਹੀਂ ਪਏ। ਰਘਵੀਰ, ਮੈਨੂੰ ਤੇ ਪਛਾਣੋ, ਮੈਂ ਅਮਨ ਆ।
ਕੌਣ ਅਮਨ?
ਹਾਏ ਮੰਮੀ।
ਹਾਏ ਹਾਏ ਪੁੱਤ, ਤੂੰ ਮੈਨੂੰ ਨਹੀਂ ਪਛਾਣਨ ਡਿਆ, ਮੈਂ ਤੇਰੀ ਮਾਂ ਵਾਂ, ਤੂੰ ਇਹਨੂੰ ਨਹੀਂ ਪਛਾਣਨ ਡਿਆ। ਹਾਏ ਹਾਏ, ਮੈਂ ਕੀ ਕਰਾਂ ਦੱਸ?
ਮੰਮੀ।
ਆਂਟੀ, ਮੈਂ ਤੁਹਾਨੂੰ ਨਹੀਂ ਪਛਾਣਦਾ, ਤੁਹਾਨੂੰ ਦੋਵਾਂ ਨੂੰ ਨਹੀਂ ਪਛਾਣਦਾ ਮੈਂ।
ਹਾਏ ਹਾਏ, ਸੜ ਗਈ ਮੇਰੀ ਕਿਸਮਤ।
ਹਾਏ
ਮੈਂ ਤਾਂ ਤੁਹਾਡੇ ਸਿਰ ਤੇ ਉੱਡੀ ਫਿਰਦੀ ਹਾਂ, ਉਹਨਾਂ ਨੂੰ ਕਲਿਆਣੀਆਂ ਨੂੰ ਅੱਗ ਲੱਗ ਜੇ ਜਿਨ੍ਹਾਂ ਨੇ ਤੁਹਾਡੇ ਤੇਰੇ ਸਿਰ 'ਚ ਕੋ ਮਾਰ ਦਿੱਤਾ, ਤੈਨੂੰ ਉਹ ਗੱਲ ਪਿਛਦਾਈ ਕਰ ਦਿੱਤਾ, ਤੈਨੂੰ ਜਿਹੜਾ ਪਤਾ ਨਹੀਂ ਲੱਗਣ ਡਿਆ ਹੈਂ।
ਉਹ ਆਂਟੀ, ਹੌਲੀ ਬੋਲ, ਮੇਰਾ ਸਿਰ ਦੁਖਣ ਡਿਆ ਵਾ।
ਮੰਮੀ, ਆਪਾਂ ਕਿੰਨੇ ਦਿਨਾਂ ਦਾ ਵੇਟ ਕਰਨ ਨੇ ਸੀ ਕਿ ਕਦੋਂ ਰਘਵੀਰ ਨੂੰ ਹੋਸ਼ ਆਊਗਾ, ਤੇ ਅੱਜ ਦੇਖ ਲਓ ਹੋਸ਼ ਵੀ ਆਇਆ ਤੇ ਕਿੱਦਾਂ ਇਹ ਤੇ ਸਾਨੂੰ ਪਛਾਣਦੇ ਨਹੀਂ ਪਏ।
ਉਹ ਬੀਬਾ, ਹੌਲੀ ਬੋਲ, ਤੂੰ ਰੋਈ ਕਿਉਂ ਜਾਂਦੀ ਆ?
ਹਾਏ ਤੇ ਰੋਵੇ ਨਾ ਤੇ ਕੀ ਕਰੇ ਹੈਂ?
ਤੁਹਾਨੂੰ ਮੇਰਾ ਵੀ ਨਹੀਂ ਚੇਤਾ? ਮੈਂ ਅਮਨ ਆ, ਅਮਨ।
ਉਹ ਮੈਨੂੰ ਹੱਥ ਨਾ ਲਾ।
ਹਾਏ ਮੰਮੀ।
ਪੁੱਤ, ਏਦਾਂ ਨਾ ਕਰ, ਤੂੰ ਸਾਨੂੰ ਪਛਾਣ। ਅਸੀਂ ਕਿੱਥੇ ਜਾਵਾਂਗੀਆਂ ਨੌ ਸੱਸ, ਸਾਨੂੰ ਤਾਂ ਉਹਨਾਂ ਨੇ ਟਿਕਣੋਂ ਨਹੀਂ ਦੇਣਾ। ਤੇਰੇ ਸਿਰ ਤੇ ਤੁਹਾਨੂੰ ਛਾਲਾਂ ਅਸੀਂ ਤਾਂ ਅਸੀਂ ਕੀ ਕਰੀਏ ਦੱਸ, ਕਿੱਥੇ ਜਾਵਾਂਗੀਆਂ?
ਤੁਸੀਂ ਇਦਾਂ ਕਾਹਤੋਂ ਕਰਨ ਨੇ ਮੰਮੀ? ਕਿਤੇ ਉਦਾਂ ਤੇ ਨਹੀਂ ਲੱਗੇ ਸਾਡੇ ਨਾਲ ਮਜ਼ਾਕ ਕਰਨ?
ਐਵੇਂ ਨਾ ਮੈਨੂੰ ਹੱਥ ਲਾਈ ਜਾਓ, ਮੈਂ ਨਹੀਂ ਤੁਹਾਨੂੰ ਪਛਾਣਦਾ ਆਂਟੀ। ਕੌਣ ਜੇ ਤੁਸੀਂ? ਮੈਂ ਕਿੱਦਾਂ ਆਇਆ ਇੱਥੇ?
ਮੰਮੀ।
ਤੂੰ ਤੈਨੂੰ ਬਲਜੀਤ ਦੀ ਵੀ ਨਹੀਂ ਪਛਾਣ?
ਕੌਣ ਬਲਜੀਤ?
ਹਾਏ ਹਾਏ ਵੇ, ਤੇਰੀ ਪਹਿਲੀ ਵਹੁਟੀ ਜਿਹਨੇ ਤੇਰੇ ਸਿਰ 'ਚ ਗਮਲਾ ਮਾਰਿਆ ਵਾ।
ਮੰਮੀ।
ਆਂਟੀ, ਮੈਨੂੰ ਨਹੀਂ ਪਤਾ ਕੁਛ ਵੀ।
ਮੇਰੀ ਗੱਲ ਸੁਣੋ।
ਹਾਂ ਪੁੱਤ, ਮੈਂ ਕੀ ਕਰਾਂ, ਮੈਂ ਡਈ ਰਹਿ ਗਈ।
ਮੈਨੂੰ ਮੈਨੂੰ ਲੱਗਦਾ ਸਿਰ 'ਚ ਸੱਟ ਲੱਗੀ ਸੀ ਤੇ ਇਹਨਾਂ ਦੀ ਯਾਦਾਸ਼ਤ ਤੇ ਨਹੀਂ ਚੱਲ ਗਈ ਕਿਤੇ।
ਪਤਾ ਨਾ ਪਤਾ ਕਰ।
ਆਪਾਂ ਡਾਕਟਰ ਨੂੰ ਬੁਲਾਈਏ, ਉਹਨੂੰ ਪੁੱਛਦੇ ਆ ਕੀ ਗੱਲ ਆ। ਹੈਂ ਮੰਮੀ?
ਤੈਨੂੰ ਪੁੱਤ ਮਨੀ ਦੀ ਵੀ ਨਹੀਂ ਪਛਾਣ ਹੈਗੀ? ਵੇ ਪੁੱਤ, ਤੇਰਾ ਭਰਾ ਵਾ ਮਨੀ।
ਮਾਤਾ, ਆਂਟੀ, ਮੈਨੂੰ ਕੁਝ ਨਹੀਂ ਪਤਾ ਕੌਣ ਬਣੇ, ਤੁਸੀਂ ਹੌਲੀ ਬੋਲੋ, ਮੈਂ ਤੁਹਾਨੂੰ ਕਹਿ ਮੇਰਾ ਸਿਰ ਦੁਖਣ ਡਿਆ ਵਾ।
ਹਾਏ ਰੱਬਾ, ਸਾਡੀ ਤਾਂ ਕਿਸਮਤ ਹੀ ਸੜ ਗਈ ਆ।
ਮੰਮੀ, ਡਾਕਟਰ ਨੂੰ ਬੁਲਾਈਏ ਆਪਾਂ।
ਕੀ ਕਰਾਂ ਡਾਕਟਰ ਨੂੰ ਬੁਲਾ ਕੇ ਕੀ ਕਰਾਂ, ਜੇ ਤੈਨੂੰ ਪਤਾ ਨੀ ਲੱਗਣ ਡਿਆ? ਦਵਾਈ ਤਾਂ ਹਸਪੀਟਲ ਵਾਲਿਆਂ ਨੇ ਦਿੱਤੀ, ਉਹੋ ਹੀ ਦੇਣ ਡਏ ਆ। ਹੁਣ ਜਾਂ ਤਾਂ ਉਹਨਾਂ ਨੂੰ ਫੋਨ ਕਰੀਏ ਤੇ ਜਾਂ ਕੀ ਕਰੀਏ ਤੇ ਕੀ ਨਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹ ਮੁੰਡੇ ਦੀ ਵੀ ਇਹ ਕਿਉਂ ਸਾਡਾ ਚੇਤਾ ਭੁਲਾ ਕੇ ਬਹਿ ਗਿਆ। ਪੁੱਤ, ਜੇ ਤੂੰ ਕੁਛ ਖਾਣਾ ਤੇ ਮੈਂ ਤੈਨੂੰ ਲਿਆ ਕੇ ਦੇਵਾਂ।
ਆਂਟੀ, ਮੈਂ ਨਹੀਂ ਕੋਈ ਵੀ ਖਾਣਾ।
ਹਾਏ ਹਾਏ, ਸਭ ਕੁਝ ਚੇਤਾ ਭੁਲਾ ਕੇ ਬਹਿ ਗਿਆ।
ਤੁਸੀਂ ਠੀਕ ਹੋ ਗਏ?
ਤੂੰ ਕੌਣ?
ਮੈਂ ਤੁਹਾਡੀ ਘਰ ਵਾਲੀ।
ਤੂੰ ਵੀ ਆਂਦੀ ਮੈਂ ਤੇਰੀ ਘਰ ਵਾਲੀ, ਆ ਵੀ ਆਂਦੀ ਮੇਰੀ ਘਰ ਵਾਲੀ, ਤੁਸੀਂ ਦੋਵੇਂ ਕੌਣ ਜੇ? ਆ ਆਂਟੀ ਕੌਣ ਵਾ?
ਵੇ ਮੈਂ ਤੇ ਤੇਰੀ ਮਾਂ ਵਾਂ, ਇਹ ਤੇਰੀਆਂ ਘਰ ਵਾਲੀਆਂ ਹੀ ਆ। ਕਿਉਂ ਚੇਤਾ ਭੁਲਾ ਕੇ ਬਹਿ ਗਿਆ ਸਭ ਕੁਛ?
ਇੱਕੋ ਹੀ ਗੱਲ ਕਰੀ ਜਾਂਦੀ ਆ, ਮੈਂ ਤੇਰੀ ਮਾਂ, ਮੈਂ ਤੇਰੀ ਮਾਂ।
ਮੰਮੀ, ਸਾਰਾ ਕੁਝ ਤਾਂ ਭੁੱਲ ਗਿਆ?
ਆਹੋ, ਭੁੱਲ ਗਿਆ ਵਾ, ਪੈ ਗਈ ਤੁਹਾਨੂੰ ਠੰਡ ਹੁਣ, ਭੁੱਲ ਗਿਆ ਚੇਤਾ। ਖੁਸ਼ ਹੋ, ਗਿੱਧਾ ਪਾ।
ਇਹਦੀਆਂ ਹੀ ਮਿਹਰਬਾਨੀ ਆਇਆ ਮੰਮੀ, ਅੱਜ ਜੋ ਵੀ ਇਹਨਾਂ ਦੀ ਹਾਲਤ ਆ ਨਾ, ਇਹੀ ਜ਼ਿੰਮੇਵਾਰ ਆ।
ਇਹ ਤਾਂ ਚਾਹੁੰਦੀ ਇਹੋ ਕੋਈ ਉਹ ਹੋ ਗਿਆ।
ਉਹ ਆਂਟੀ, ਜਾ ਯਾਰ, ਮੇਰਾ ਸਿਰ ਦੁਖਦਾ, ਜਾ।
ਚੱਲ ਚੱਲੀਏ, ਚੱਲ ਚੱਲੀਏ, ਸਿਰ ਦੁਖਦਾ ਇਹਦਾ।
ਆਏ।
ਇਹਨੇ ਨੀ ਜਦੋਂ ਕੋਈ ਪਤਾ ਲੱਗਣ ਡਿਆ ਤੇ ਅਸੀਂ ਕੀ ਕਰਨਾ। ਬਹਿ ਜਾ ਹੁਣ ਕੋਲ ਇਹਦੇ।
ਤੈਨੂੰ ਸੱਚੀ ਨਹੀਂ ਚੇਤਾ ਤੂੰ ਕੌਣ ਹੈ?
ਉਹ ਜਾ, ਮੇਰਾ ਸਿਰ ਦੁਖਦਾ, ਉਹ ਦੋ ਜਣੀਆਂ ਅੱਗੇ ਘਲਾਈਆਂ, ਤੂੰ ਫੇਰ ਆ ਗਈ ਆ।
ਸਿਰ ਤੇ ਤੇਰਾ ਕੁਝ ਜ਼ਿਆਦਾ ਹੀ ਦੁਖਦਾ ਵਾ। ਚੰਗਾ ਹੋਇਆ ਯਾਦਦਾਸ਼ਤ ਖੋ ਗਈ ਹੈ ਤੇਰੀ, ਨਹੀਂ ਤੇ ਘਰ ਤੇ ਭੜਥੂ ਹੀ ਪਾਇਆ ਸੀ, ਵਕਤ ਹੀ ਪਾਇਆ ਸੀ। ਵਧੀਆ ਹੋ ਗਿਆ ਜੋ ਵੀ ਹੋਇਆ।
ਮੰਮੀ, ਆ ਦੇਖਿਆ ਤੁਸੀਂ ਬਲਜੀਤ ਦੇ ਲੱਛਣ, ਕਿੱਦਾਂ ਖੁਸ਼ ਹੁੰਦੀ ਆ ਮੰਮੀ, ਇਹਨੂੰ ਹੈ ਮਾਸਾ ਭੋਰਾ ਸ਼ਰਮ?
ਕੀ ਕਰਾਂ ਪੁੱਤ, ਉਹ ਗੱਲ ਮੁੰਡਾ ਮੰਜੇ ਤੇ ਨਚਰਦਾ ਪਿਆ ਸੀ। ਮੈਨੂੰ ਤਾਂ ਲੱਗਦੀ ਆ ਇਹਦੀ ਹਾਲਤ ਜ਼ਿਆਦਾ ਖਰਾਬ ਹੋ ਗਈ ਆ, ਜਿਹੜਾ ਸਾਨੂੰ ਪਛਾਣਨ ਨਹੀਂ ਡਿਆ। ਜੇ ਓਦਾਂ ਅਮਨ ਸਾਨੂੰ ਨਹੀਂ ਪੁੱਤ ਪਛਾਣਨ ਡਿਆ ਤੇ ਪਛਾਣਨ ਉਹਨਾਂ ਨੂੰ ਨਹੀਂ ਡਿਆ ਹੈਗਾ।
ਮੰਮੀ, ਹੁਣ ਤੁਸੀਂ ਦੱਸੋ ਕੀ ਕਰੀਏ ਆਪਾਂ?
ਕੋਈ ਗੱਲ ਨਹੀਂ।
ਕੀ ਗੱਲ ਮੰਮੀ, ਬਾਹਰ ਬੈਠੇ ਹੋ?
ਵੇ ਕੀ ਬਹਿਣਾ ਮਨੀ, ਰਘਬੀਰ ਨੂੰ ਮਾੜੀ ਜੀ ਹੋਸ਼ ਆਈ ਸੀ।
ਆ ਗਈ ਹੋਸ਼ ਵੀਰ ਨੂੰ?
ਆਈ ਸੀ ਤੇ ਇਹਨੇ ਮੈਨੂੰ ਆਵਾਜ਼ ਮਾਰੀ, ਅੰਦਰ ਗਈ, ਉਹਨੇ ਸਾਨੂੰ ਪਛਾਣਿਆ ਹੀ ਨਹੀਂ।
ਤੇ ਹੋਰ ਕੀ।
ਹੈ?
ਨਾ, ਉਹਨੇ ਪਛਾਣਿਆ ਨਹੀਂ। ਉਹ ਮੈਨੂੰ ਆਂਦਾ ਤੂੰ ਹੈ ਕੌਣ ਆ? ਉਹ ਤੇ ਮੈਨੂੰ ਆਂਟੀ ਕਹਿਣ ਲੱਗ ਪਿਆ ਮੰਮੀ ਤੋਂ।
ਕੋਈ ਗੱਲ ਹੀ ਨਹੀਂ ਕੀਤੀ ਵੀਰ ਨੇ?
ਨਾ ਨਾ, ਉਹ ਇਹਨੂੰ ਵੀ ਆਂਦਾ ਮੈਂ ਬਥੇਰੇ ਵਾਸਤੇ ਪਾਏ, ਤਰਲੇ ਲਏ ਤੇ ਮੁੰਡਿਆ ਦਿਮਾਗ ਤੇ ਜ਼ੋਰ ਪਾ, ਵੇਖ ਅਸੀਂ ਤੇ ਮੈਂ ਤੇਰੀ ਮਾਂ ਵਾਂ, ਇਹ ਤੇਰੀ ਵਹੁਟੀ ਆ। ਉਹਨੇ ਨਹੀਂ ਪੱਲੇ ਬੱਧਾ। ਉਹ ਆਂਦਾ ਤੁਸੀਂ ਮੈਨੂੰ ਪਤਾ ਹੀ ਨਹੀਂ ਕੌਣ ਵਾ ਕੌਣ ਨਹੀਂ। ਬਲਜੀਤ ਗਈ, ਬਲਜੀਤ ਨੂੰ ਆਂਦਾ ਤੂੰ ਕੌਣ ਵਾ?
ਉਹਨੂੰ ਤੇ ਚਾਅ ਚੜ੍ਹ ਗਿਆ ਹੋਣਾ ਵਾ।
ਤੇ ਹੋਰ ਕੀ ਆ, ਦੇਖੋ ਕਿੰਨੀ ਖੁਸ਼ ਆ ਉਹ।
ਹੋਰ ਉਹਨਾਂ ਦਾ ਚਾਅ ਚੜਨਾ ਹੀ।
ਉਹਨੂੰ ਤੇ ਚਾਅ ਚੜ੍ਹ ਗਿਆ ਹੋਣਾ ਵਾ ਵੀ ਨਜ਼ਾਰੇ ਲੱਗ ਗਏ ਆ,
ਤੇ ਚੜਨਾ ਹੀ ਉਹਨੂੰ।
ਤੇ ਜੇ
ਇਹਨੇ ਹੋਸ਼ ਨਹੀਂ ਹੈਗਾ ਤੇ ਉਹਨੇ ਨਾ ਕਿਸੇ ਨੂੰ ਦੱਸਣਾ ਵਾ ਨਾ ਕੋਈ ਪੁੱਛਣਾ ਵਾ, ਗੱਲ ਹੀ ਖਤਮ ਹੋ ਗਈ।
ਹਾਂ, ਤੇ ਮੈਂ ਉਹੀ ਇਹਨੂੰ ਕਹਿਣ ਡਈ ਆ ਧੀਏ, ਅਜੇ ਤਾਂ ਸਾਨੂੰ ਗੱਲਾਂ ਸੁਣਨੀਆਂ ਹੀ ਪੈਣੀਆਂ ਉਹਨਾਂ ਦੀਆਂ। ਕੋਈ ਗੱਲ ਨਹੀਂ, ਕਦੀ ਸਾਡਾ ਵੀ ਟਾਈਮ ਆਊਗਾ। ਹੁਣ ਜੇ ਉਹ ਠੀਕ ਹੁੰਦਾ ਤੇ ਫਿਰ ਜੇ ਸਾਨੂੰ ਪਛਾਣ ਲੈਂਦਾ, ਫੇਰ ਤਾਂ ਉਹਨੇ ਆਪੇ ਦੱਸ ਦੇਣਾ ਵੀ ਇਹਨਾਂ ਨੇ ਮਾਰਿਆ। ਹੁਣ ਜਦੋਂ ਹੀ ਨੀ ਗਾ ਠੀਕ ਤੇ ਕੀ ਕਰ ਲੈਣਾ ਅਸੀਂ?
ਮੰਮੀ, ਇੰਨਾ ਚਿਰ ਹੋ ਗਿਆ ਮੈਨੂੰ ਇਹਨਾਂ ਦੀ ਸੇਵਾ ਕਰਦਿਆਂ ਨੂੰ, ਮੈਨੂੰ ਇਹੀ ਸੀਗਾ ਵੀ ਚੱਲ ਹੋਸ਼ ਆ ਜਾਊਗਾ, ਹੋ ਜੂਗੇ ਠੀਕ। ਹੁਣ ਜੇ ਅੱਜ ਹੋਸ਼ ਆਇਆ ਵੀ ਤੇ ਇਹਨਾਂ ਦੀ ਹਾਲਤ ਤਾਂ ਦੇਖੋ ਤੁਸੀਂ।
ਪੁੱਤ ਹੌਸਲਾ ਕਰ, ਉਹਨੇ ਠੀਕ ਹੋ ਜਾਣਾ ਵਾ, ਕਾਹਲੀ ਨਾ ਪੈ ਹੁਣ।
ਉਹ ਮੰਮੀ, ਨਹੀਂ ਹੋਣਾ ਇਹਨਾਂ ਨੇ ਠੀਕ। ਮੰਮੀ ਬਸ ਹੁਣ ਬਹੁਤ ਹੋ ਗਿਆ, ਮੈਂ ਚਲ ਜਾਣਾ ਹੁਣ ਇੱਥੋਂ।
ਲੈ ਦੱਸ ਘਰ।
ਲੈ ਭਾਬੀ, ਕੀ ਹੋਇਆ ਤੈਨੂੰ? ਹੁਣ ਤੇ ਵੀਰ ਦੀ ਹੋਸ਼ ਆਈ ਆ ਮਹਾ ਮਹਾ, ਤੇ ਤੂੰ ਉਹਨੂੰ ਛੱਡ ਕੇ ਚੱਲ ਜਾਏਂਗੀ? ਇੰਨਾ ਚਿਰ ਤੂੰ ਉਹਦੀ ਸੇਵਾ ਕੀਤੀ ਤੇ ਕਾਹਦੇ ਵਾਸਤੇ ਕੀਤੀ?
ਤੇ ਹੋਸ਼
ਤੂੰ ਹੀ ਕਾਹਲੀ ਪੈ ਜਾਏਂਗੀ ਦੱਸ ਭਲਾ, ਤੇ ਅਸੀਂ ਕਿੱਥੇ ਜਾਵਾਂਗੇ ਦੱਸ?
ਤੇ ਹੋਸ਼ ਉਹਨੂੰ ਹੁਣ ਕਰਨਾ ਵੀ ਕੀ ਆ, ਉਹ ਪਛਾਣਦਾ ਹੀ ਨਹੀਂ ਉਹ।
ਪੁੱਤ ਆਪੇ ਪਛਾਣਨ ਲੱਗ ਪਊਗਾ, ਤੂੰ ਤਾਂ ਦਿਲ ਹੀ ਛੱਡ ਦਿੱਤਾ ਵਾ, ਏਦਾਂ ਥੋੜੀ ਕਰੀਦਾ ਵਾ।
ਵਾਹ, ਬਹੁਤ ਵਧੀਆ ਹੋਈ ਵੈਸੇ ਤੇਰੇ ਨਾਲ ਹਨਾ। ਤੂੰ ਆਪਣੀ ਭੈਣ ਨੂੰ ਪਛਾਣਨੋਂ ਹਟ ਗਈ ਸੀ ਨਾ ਕਿ ਸਾਡਾ ਰਿਸ਼ਤਾ ਕੀ ਆ। ਲੈ ਜਿਹਦੇ ਮਗਰ ਭੱਜੀ ਫਿਰਦੀ, ਹਟ ਗਿਆ ਨਾ ਤੈਨੂੰ ਪਛਾਣਨੋਂ, ਆ ਗਈ ਅਕਲ ਟਿਕਾਣੇ ਤੇਰੇ।
ਚੁੱਪ ਕਰ ਜਾ ਵੱਡੀਏ ਸਿਆਣੀਏ, ਆ ਤੇਰੀਆਂ ਹੀ ਮਿਹਰਬਾਨੀਆਂ ਆ। ਬਸ ਕਰ ਹੁਣ ਤੂੰ ਮੇਰੇ ਜ਼ਖਮਾਂ ਤੇ ਲੂਣ ਨਾ ਪਾ।
ਨਾ ਮੇਰੀਆਂ ਮਿਹਰਬਾਨੀਆਂ ਨੇ, ਤੇਰੀਆਂ ਕੋਈ ਮਿਹਰਬਾਨੀਆਂ ਨਹੀਂ ਗੀਆਂ। ਸ਼ਰਮ ਕਰ ਸ਼ਰਮ, ਵੱਡੀ ਭੈਣ ਨੂੰ ਧੋਖਾ ਦੇਣ ਚੱਲੀ ਹਾਂ।
ਨੀ ਸ਼ਰਮ ਤਾਂ ਤੈਨੂੰ ਆਉਣੀ ਚਾਹੀਦੀ ਆ, ਹੁਣ ਤੇ ਸੁਧਰ ਜਾ।
ਨਹੀਂ ਮੈਂ ਕਿਹਾ ਆ ਸ਼ਰੀਕੇਬਾਜ਼ੀਆਂ ਛੱਡ ਕੇ ਇਨਸਾਨੀਅਤ ਦੇ ਨਾਤੇ ਹੀ ਸਾਡੇ ਨਾਲ ਸਾਥ ਦੇ ਲੈਂਦੀ ਨਾ ਭੈਣ ਸਮਝਦੀ।
ਨਹੀਂ
ਤੂੰ ਚੁੱਪ ਕਰ ਜਾਣੀ ਮਾਤਾ।
ਕਿਉਂ ਕਰ ਜਾ? ਕਿੱਦਾਂ ਤੂੰ ਡਈ ਆ ਬੋਲਣ?
ਸਾਰੇ ਅਸੀਂ ਦੋਵੇਂ ਭੈਣਾਂ ਭੈਣਾਂ ਡਈਆਂ ਵਾ ਨਾ,
ਭੈਣਾਂ ਵਾ, ਤੂੰ ਚੰਗਾ ਭੈਣਾਂ ਵਾਲਾ ਰਿਸ਼ਤਾ ਨਿਭਾਇਆ।
ਉਹ ਚੱਲ ਚੱਲ, ਤੂੰ ਨਹੀਂ ਹੈਗੀ ਮੇਰੀ ਕੋਈ ਵੀ ਭੈਣ।
ਤੇ ਮੈਨੂੰ ਤੇ ਉਦਣ ਹੀ ਪਰਖ ਆ ਗਈ ਸੀ ਤੇਰੀ, ਮੈਨੂੰ ਤੇ ਉਦਣ ਹੀ ਪਰਖ ਆ ਗਈ ਸੀ ਜਦੋਂ ਤੂੰ ਬੰਗਾਲਿਆਂ ਦੀ ਉਂਗਲ ਤੇ ਚੜ ਗਈ ਸੀ।
ਆਈ ਵੱਡੀ।
ਤੈਨੂੰ ਸ਼ਰਮ ਹੀ ਨਹੀਂ ਹੈਗੀ ਮਾਸਾ ਵੀ।
ਲੈ ਆ ਬਗਾਨੇ ਕਹਿਣ ਲੱਗ ਪਈ ਸਾਨੂੰ।
ਦੇਖ ਲਓ ਮੰਮੀ, ਆਪੂ ਸਾਰਾ ਕੁਝ ਕਰ ਕਤਰ ਕੇ ਤੇ ਹੁਣ ਦੇਖੋ ਕਿੱਦਾਂ ਕਹਿੰਦੀ, ਕਿੱਡੀ ਸਿਆਣੀ ਆ ਏ।
ਨਹੀਂ, ਚਲਾਕਾਂ ਦੇ ਕੰਮ ਵਾ ਇਹ, ਚਲਾਕ ਬੜੀਆਂ ਵਾ।
ਨਹੀਂ ਇਹਨਾਂ ਸਹੁਰਿਆਂ ਨੂੰ ਹੱਕ ਦਿੱਤਾ ਵੀ ਨੂੰਹਾਂ ਨੂੰ ਬਗਾਨੀਆਂ ਆਖਣ ਦਾ, ਤੇ ਅਸੀਂ ਇਹਨਾਂ ਨੂੰ ਬਗਾਨਿਆਂ ਨਹੀਂ ਕਹਿ ਸਕਦੀਆਂ। ਗੱਲ ਗੱਲ ਤੇ ਮਿਹਣਾ ਵੱਜਦਾ ਨੂੰਹਾਂ ਨੂੰ, ਬਗਾਨੀ ਬਗਾਨੀ, ਸਾਡਾ ਤਾਂ ਕੋਈ ਘਰ ਹੀ ਨਹੀਂ ਹੁੰਦਾ।
ਨਾ ਤੈਨੂੰ ਹੁਣ ਚੇਤਾ ਆਇਆ? ਪਹਿਲਾਂ ਨਹੀਂ ਸੀ ਤੈਨੂੰ ਪਤਾ, ਜਦੋਂ ਤੂੰ ਪਿੱਛੇ ਲੱਗੀ ਸੀ ਉਦੋਂ ਤੇ ਬੜਾ ਮੰਮੀ ਜੀ ਮੰਮੀ ਜੀ ਕਰਦੀ ਸੀ, ਤੇ ਹੁਣ ਦੇਖ ਲੋ।
ਨਹੀਂ ਜਦੋਂ ਨਹੀਂ ਜਦੋਂ ਸਿਰ ਤੇ ਪੈਂਦੀਆਂ ਨੇ ਨਾ, ਪਤਾ ਫੇਰ ਹੀ ਲੱਗਦਾ ਵਾ। ਪਰ ਤੇ
ਸਿਰ ਤੇ ਨਹੀਂ ਪੈਂਦੀਆਂ, ਤੇਰਾ ਸਿਰ ਦਿਮਾਗ ਹੀ ਖਰਾਬ ਹੋ ਗਿਆ ਵਾ। ਤੈਨੂੰ ਆਪਣੇ ਨਿਆਣੇ ਨਹੀਂ ਦਿਖਦੇ, ਤੈਨੂੰ ਆਪਣਾ ਘਰ ਵਾਲਾ ਨਹੀਂ ਦਿਖਦਾ, ਤੈਨੂੰ ਆਪਣਾ ਘਰ ਨਹੀਂ ਦਿਖਦਾ, ਉਹਨੂੰ ਸਾਰਾ ਕੁਝ ਦਿਖਦਾ ਵਾ।
ਮੈਨੂੰ ਆਪਣੇ ਬੱਚੇ ਦਿਖਦੇ ਸੀ, ਮੈਂ ਤਾਂ ਹੀ ਹੁਣ ਤੱਕ ਇੱਥੇ ਟਿਕੀ ਰਹੀ ਆ, ਨਹੀਂ ਤੇ ਮੈਂ ਤੁਹਾਡਾ ਜ਼ੁਲਮ ਵੇਂਦੀ ਆਈ ਆ। ਹੁੰਦਾ ਭਾਵੇਂ ਉਹਦੇ ਨਾਲ ਸੀ, ਪਰ ਮੇਰੇ ਵੀ ਦਿਲ ਤੇ ਛੁਰੀਆਂ ਵੱਜਦੀਆਂ ਸੀ।
ਐਵੇਂ ਨਾ ਕਰ ਗੱਲਾਂ, ਤੈਨੂੰ ਨਹੀਂ ਦਿਖਦੇ ਬੱਚੇ।
ਆ ਦੇਖ ਲੋ, ਆ ਜਦੋਂ ਖੁਦ ਕਰਦੀ ਸੀ।
ਤੈਨੂੰ ਬੱਚੇ ਦਿਖਦੇ ਹੁੰਦੇ ਨਾ ਤੇ ਤੂੰ ਏਦਾਂ ਕਰਦੀ ਨਾ। ਤੂੰ ਅੱਜ
ਨਹੀਂ,
ਹਾਂ ਹਾਂ, ਤੁਹਾਡਾ ਪਾਪੀਆਂ ਦਾ ਸਾਥ ਦਿੰਦੀ ਮੈਂ, ਮੈਂ ਤੇ ਸਾਥ ਨਹੀਂ ਦਿੰਦੀ।
ਸਾਡਾ ਸਾਥ ਦਿੰਦੀ ਹੋ, ਉਹ ਬਲਜੀਤ ਦਾ ਸਾਥ ਨਾ ਦਿੰਦੀ ਹੋ ਤੂੰ।
ਜੇ ਮੈਂ ਰੱਬ ਦੇ ਘਰੋਂ ਸੱਚੀ ਆ ਨਾ, ਤੇ ਮੇਰੇ ਬੱਚਿਆਂ ਦਾ ਤੇ ਮੇਰਾ ਸਾਥ ਆਪੇ ਰੱਬ ਨਿਭਾਊਗਾ।
ਆ ਦੇਖ ਲੋ।
ਨਹੀਂ ਮੈਨੂੰ ਦੱਸ, ਹੁਣ ਤੈਨੂੰ ਰੱਬ ਚੇਤਾ ਆ ਗਿਆ? ਜਿੱਦਣ ਸਾਡੇ ਨਾਲ ਉਦਣ ਮਾਰਨ ਦੇ ਨਾਲ ਸਲਾਹਾਂ ਕਰਦੀ ਸੀ, ਉਦੋਂ ਤੇਰਾ ਰੱਬ ਕਿੱਥੇ ਗਿਆ ਸੀ?
ਤੇ ਹੋਰ ਕੀ, ਉਦੋਂ ਤੇ ਨਾਲ ਹੋ ਹੋ ਸਾਰਾ ਕਰਾਉਂਦੀ ਸੀ।
ਇਹਦੀਆਂ ਬੇੜੀਆਂ 'ਚ ਵੱਟੇ ਪਏ, ਇਹਨੇ ਕ- ਘੋਲ ਕੇ ਦਿੱਤੀਆਂ ਗੋਲੀਆਂ, ਇਹਨੇ ਹੀ
ਹਾਂ।
ਉਹ ਪਤਾ ਮੰਮੀ।
ਖਵਾਈਆਂ। ਅੱਜ ਇਹ ਸੱਚੀ ਹੋ ਗਈ ਆ, ਦੁੱਧ ਨਾਤੀ ਹੋ ਗਈ ਆ ਇਹ।
ਅੱਛਾ, ਉਹ ਪਾਪੀਓ, ਮੈਨੂੰ ਤੇ ਫਿਰ ਵੀ ਰੱਬ ਚੇਤੇ ਆ ਗਿਆ, ਤੁਹਾਨੂੰ ਤੇ ਅਜੇ ਨਹੀਂ ਰੱਬ ਚੇਤੇ ਆਉਣ ਡਿਆ।
ਤੇ ਤੂੰ ਹੀ ਸਾਨੂੰ ਅਗਰ ਰੱਬ ਭੁਲਾਇਆ ਵਾ, ਸਾਨੂੰ ਰੱਬ ਭੁੱਲਿਆ ਨਹੀਂ। ਤੇਰੀਆਂ ਹੀ ਮਿਹਰਬਾਨੀਆਂ, ਤੂੰ ਐਸਾ ਹੀ ਸਾਡੇ ਦਿਮਾਗ 'ਚ ਕੋ ਪਾਇਆ, ਸਾਨੂੰ ਸ਼ਦਾਈ ਕਰਤਾ ਕੱਲੀ ਨੇ।
ਆਹੋ, ਤੂੰ ਕੱਲੀ ਨੇ ਸਾਰੇ ਟੱਬਰ ਨੂੰ ਗਾੜੀ ਲਾਇਆ ਈ ਓ। ਨੋਵਾਂ ਤੂੰ ਮਰਵਾਉਣ ਤੇ ਤੁਲੀ, ਪੁੱਤਾਂ ਦੇ ਘਰ ਤੂੰ ਜਾੜਨ ਡਈ ਆ, ਪੁਲਸਾਂ ਤੂੰ ਸੱਦਣ ਡਈ ਆ। ਮਾਤਾ, ਅਸੀਂ ਤੇ ਤਿੰਨ ਚਾਰ ਜਣੇ ਵੀ ਤੇਰੇ ਨਾਲ ਵਾਰਾ ਨਹੀਂ ਲੈ ਸਕਦੇ, ਤੂੰ ਕੱਲੀ ਚਾਰ ਚਫੇਰੇ।
ਪਰ ਨੋ ਜੇ ਤੂੰ ਨੋਹਾਂ ਦੀ ਗੱਲ ਕਰਦੀ ਤੇ ਨੋਹ ਤਾਂ ਇੱਕ ਵੀ ਨਾ ਮਰੀ, ਉਹ ਤਾਂ ਸਾਰੀਆਂ ਹੀ ਮੇਰੇ ਸਿਰ ਤੇ ਆ, ਤੁਸੀਂ ਦੋਵੇਂ ਜਣੀਆਂ ਚੜ ਕੇ ਬੈਠੀਆਂ ਜੇ।
ਆਹੋ, ਤੂੰ ਤੇ ਲੈਂਦੀਆਂ ਵਿਆਹ ਵਿਆਹ ਕੇ ਵੀ ਪਤਾ ਨਹੀਂ ਇਹ ਮੂਲੀਆਂ ਪੁੱਟ ਕੇ ਲਿਆਂਦੀਆਂ, ਇਹਨਾਂ ਨੂੰ ਵੱਢ ਦੋ ਤੇ ਇਹਨਾਂ ਨੂੰ ਬਣਾ ਲਓ।
ਮਰੀਆਂ
ਤੂੰ ਤੇ ਉਹ ਹਾਲ ਸਮਝਿਆ, ਏਦਾਂ ਨਹੀਂ ਮਰਦੀਆਂ।
ਜੇ ਤੁਸੀਂ ਜੇ ਤੁਸੀਂ ਮੂਲੀਆਂ ਆਉਂਦੀਆਂ ਤਾਂ ਵਾਕਈ ਤੇਰੇ ਮੈਂ ਕਤਰਾ ਕਤਰਾ ਨਾ ਕਰਦੀ ਤੇ ਮੈਨੂੰ ਵੀ ਨਾ ਤੁਸੀਂ ਆ।
ਜਾ ਨੀ ਜਾ ਮਾਤਾ, ਸਿਰ ਨਾ ਖਾਈ ਜਾ। ਤੂੰ ਤੇ ਠੇਕਾ ਲਿਆ ਵਾ ਸਿਰ ਖਾਣ ਦਾ ਤੇ ਰੌਲੀ ਪਾਉਣ ਦਾ, ਹੋਰ ਤੇ ਤੇਥੋਂ ਕੱਖ ਹੁੰਦਾ ਨਹੀਂਗਾ। ਨੀ ਤੂੰ ਵੀ ਸੁਣ ਲੈ ਮੇਰੀ ਗੱਲ, ਔਕਾਤ ਹੀ ਤੇਰੀ ਕੀ ਆ? ਭੈਣ ਆਖਣ ਦੇ ਨਾਂ ਤੇ ਮੈਨੂੰ ਸ਼ਰਮ ਆਉਂਦੀ, ਸ਼ਰਮ ਵੀ ਤੂੰ ਮੇਰੀ ਭੈਣ ਆ। ਮੈਂ ਹੁਣ ਤੈਨੂੰ ਭੈਣ ਵੀ ਨਹੀਂ ਆਖਣਾ ਚਾਹੁੰਦੀ। ਜਾ ਅਗਾਂਹ ਕੰਮ ਕਰ, ਰਹਿਣਾ ਤੇ ਇੱਕ ਨੌਕਰਾਣੀ ਬਣ ਕੇ ਹੀ ਓ, ਇਹੋ ਹੀ ਤੇਰੀ ਔਕਾਤ ਹੀ, ਮੇਰਾ ਸਾਥ ਨਾ ਦੇ ਕੇ।
ਮੰਮੀ, ਮੈਂ ਨੌਕਰਾਣੀ ਆ? ਮੈਨੂੰ ਇਸ ਕਰਕੇ ਵਿਆਹ ਕੇ ਲਿਆਏ ਸੀਗੇ?
ਪੁੱਤ, ਤੂੰ ਕਿਉਂ ਡਈ ਇਹਦੀਆਂ ਗੱਲਾਂ ਚ ਆਉਣ? ਪੁੱਤ, ਅੱਜ ਟਾਈਮ ਇਹਨਾਂ ਦਾ ਵਾ, ਕੱਲ ਨੂੰ ਸਾਡਾ ਵੀ ਟਾਈਮ ਆਊਗਾ। ਜੇ ਵੇਖ ਲਾ, ਇੱਥੇ ਹੁਣ ਰਹਿਣਾ ਤੇ ਏਦਾਂ ਹੀ ਪੈਣਾ ਵਾ ਜਿੰਨੀ ਦੇਰ ਰਘਬੀਰ ਨਹੀਂ ਠੀਕ ਹੁੰਦਾ। ਜੇ ਰਹਿਣਾ ਵਾ ਤਾਂ ਵੀ ਠੀਕ ਵਾ, ਨਹੀਂ ਰਹਿਣਾ ਤਾਂ ਫਿਰ ਤੂੰ ਚੱਲ ਜਾ, ਮੈਂ ਕੀ ਕਰ ਸਕਦੀ ਆ?
ਮੰਮੀ, ਮੈਂ ਵਿਆਹ ਕੇ ਆਈ ਆ ਇਸ ਘਰ ਵਿੱਚ, ਏਦਾਂ ਹੀ ਨਹੀਂ ਆਈ ਹੈਗੀ। ਏਦਾਂ ਕਿੱਦਾਂ ਚੱਲ ਜਾ ਮੈਂ?
ਮੈਂ ਤੈਨੂੰ ਕਿਹਾ ਨਾ ਵੀ ਤੂੰ ਜੇ ਰਹਿ ਸਕਦੀ ਆ ਤੇ ਫੇਰ ਤੇ ਧੀਏ, ਜਿੰਦਰ ਰਘਬੀਰ ਨਹੀਂ ਠੀਕ ਹੁੰਦਾ, ਉਹਨਾਂ ਦੇਰ ਨੌਕਰ ਬਣ ਕੇ ਰਹਿਣਾ ਪੈਣਾ ਸਾਨੂੰ।